ਜੈ ਸ਼੍ਰੀ ਰਾਮ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਮਝਦਾ ਕਿ ਮਦਾਨ ਸਾਹਿਬ ਜਿਹੜੇ RAM ਭਗਤ ਹੈ RAM ਜੀ ਦੀ ਕਿਰਪਾ ਦੇ ਨਾਲ ਗੁਰੂ ਨਾਨਕ ਸਾਹਿਬ ਦੀ ਕਿਰਪਾ ਦੇ ਨਾਲ ਉਹ ਸਵੈਟਰ ਬਣਾ ਰਿਹਾ ਹੈ ਕਿਉਂਕਿ 494 ਸਾਲ ਬਾਅਦ RAM ਲਾਲਾ ਜੀ ਆਪਣੇ ਮੰਦਰ 'ਚ ਬਰਾਜਬਾਨ ਹੋ ਗਏ ਜਿੱਥੇ ਮੈਂ ਪ੍ਰਮਾਤਮਾ ਦਾ ਧੰਨਵਾਦ ਕਰਦਾ ਉੱਥੇ ਅਦਾਲਤ ਦਾ ਧੰਨਵਾਦ ਕਰਦਾ ਉੱਥੇ ਨਰਿੰਦਰ ਮੋਦੀ ਜੀ ਮਾਨਯੇ ਉਹਨਾਂ ਦਾ ਵੀ ਧੰਨਵਾਦ ਕਰਦਾ ਦੇਸ਼ ਦੇ ਪ੍ਰਧਾਨ ਮੰਤਰੀ ਹੈ ਜਿਹੜੇ ਬਹੁਤ ਵੱਡਾ ਕਿਉਂਕਿ ਵਿਰੋਧੀ ਵਾਰ-ਵਾਰ ਕਹਿੰਦੇ ਸੀ ਕਿ ਰਾਮ ਮੰਦਰ ਤੇ ਤਰੀਕ ਨਹੀਂ ਦੱਸਦੇ ਹੁੰਦਾ ਤਰੀਕ ਵੀ ਆ ਗਈ। ਅੱਜ ਤੋਂ 400-500 ਸਾਲ ਪਹਿਲਾਂ ਗੁਰਨਾਨਕ ਸਾਹਿਬ ਨੇ ਬਾਬਰ ਨੂੰ ਜਾਬਰ ਕਿਹਾ ਸੀਗਾ। ਤੇ ਮੈਂ ਸਮਝਦਾ ਕਿ ਜਿਹਨੂੰ ਜਾਬਰ ਕਿਹਾ ਹੋਵੇ ਤੇ ਸਾਨੂੰ ਵੀ ਉਹ ਜਾਬਰ ਦੀਆਂ ਚੀਜ਼ਾਂ ਨਿਸ਼ਾਨੀਆਂ ਨਹੀਂ ਰੱਖਣੇ ਚਾਹੀਦੇ। ਅਸੀਂ ਆਪਣੇ ਦੇਸ਼ ਦੀ ਆਪਣੀ ਸੱਭਿਅਤਾ ਉਹਨਾਂ ਤੈਅ-ਮੈਚ ਕੀਤਾ ਸੀ। ਉਸ ਦੇਸ਼ ਦੀ ਸੱਭਿਅਤਾਈ ਸਭਿਆਚਾਰ ਨੂੰ ਬਚਾਉਣ ਵਾਸਤੇ ਬਹੁਤ ਵੱਡੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਕੰਮ ਕਰ ਰਹੀ ਹੈ ਤੇ ਸਾਨੂੰ ਵੀ ਉਹ ਕੰਮ ਕਰਨਾ ਚਾਹੀਦਾ ਤੇ ਮੈਦਾਨ ਸਾਹਿਬ ਦਾ ਮੈਂ ਧੰਨਵਾਦ ਕਰਦਾ। ਜਿਨ੍ਹਾਂ ਨੇ ਸਵੈਟਰ ਦਿੱਤੇ ਸੀ ਆਪਣੀ ਸਮਰੱਥਾ ਦੇ ਅਨੁਸਾਰ ਇਹ ਸਵੈਟਰਾਂ ਲੋਕਾਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਕਰਾਂਗੇ ਜਿੰਨੀ ਸਾਡੀ ਸਮਰੱਥਾ ਤੇ ਪ੍ਰਮਾਤਮਾ ਕਰੇ ਸਾਰਿਆਂ ਨੂੰ ਰਾਮ ਜੀ ਦੀ ਕਿਰਪਾ ਬਣੀ ਰਹੇ ਬਿ ਗੁਰਨਾਮਕ ਸਾਹਿਬ ਦੀ ਕਿਰਪਾ ਬਣੀ ਰਹੇ ਉਸ ਪ੍ਰਮਾਤਮਾ ਸਾਰਿਆਂ ਦੇ ਘਰ ਚ ਖੁਸ਼ੀਆਂ ਵਿੱਚ